ਵੈਸ਼ਨੋ ਦੇਵੀ ਨੂੰ ਜਾਂਦਿਆਂ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ ਹੈ। ਦਰਅਸਲ ਸ਼ਰਧਾਲੂਆਂ ਦੇ ਉੱਪਰ ਪੱਥਰ ਡਿੱਗੇ ਨੇ, ਲੈਂਡ ਸਲਾਈਡਿੰਗ ਹੋਈ ਹੈ। ਬਾਣ ਗੰਗਾ ਤੇ ਲੰਗਰ ਹਾਲ ਦੇ ਵਿਚਕਾਰ ਇਹ ਘਟਨਾ ਜਿਹੜੀ ਉਹ ਵਾਪਰੀ ਹੈ। ਲੈਂਡ ਸਲਾਈਡਿੰਗ ਹੋਣ ਦੇ ਨਾਲ ਜਿਹੜੀ ਸ਼ੈੱਡ ਪਈ ਹੈ, ਜਦੋਂ ਅਸੀਂ ਚੜ੍ਹਾਈ ਚੜ੍ਹਦੇ ਹਾਂ, ਖਾਸ ਤੌਰ ਤੇ ਬਾਣ ਗੰਗਾ ਤੇ ਜੋ ਲੰਗਰ ਹਾਲ ਹੈਗਾ ਉਹਦੇ ਵਿਚਕਾਰਲੀ ਜਿਹੜੀ ਜਗ੍ਹਾ, ਉਹ ਸਾਰੇ ਸ਼ਰਧਾਲੂਆਂ ਨੂੰ ਪਤਾ ਹੈ ਕਿ ਉੱਥੇ ਚੜ੍ਹਾਈ ਪੈਂਦੀ ਹੈ। ਤਾਂ ਜਦੋਂ ਉਹ ਚੜ੍ਹਾਈ ਤੇ ਚੜ੍ਹਦੇ ਹਾਂ ਤਾਂ ਚੜ੍ਹਦੇ ਸਮੇਂ ਉੱਪਰੋਂ ਲੈਂਡ ਸਲਾਈਡਿੰਗ ਹੋਈ। ਸ਼ਰਧਾਲੂ ਜਾ ਰਹੇ ਸੀ ਨਤਮਸਤਕ ਹੋਣ ਦੇ ਵਾਸਤੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ, ਤਾਂ ਰਸਤੇ ਦੇ ਵਿੱਚ ਹੀ ਲੈਂਡ ਸਲਾਈਡਿੰਗ ਹੋਣ ਦੇ ਨਾਲ ਪੱਥਰ ਡਿੱਗਦੇ ਨੇ। ਦੋ ਵੱਡੇ ਵੱਡੇ ਜਦੋਂ ਪੱਥਰ ਡਿੱਗਦੇ ਨੇ ਤਾਂ ਉਹ ਸ਼ੈੱਡ ਤੇ ਆਣ ਕੇ ਡਿੱਗਦੇ ਨੇ, ਕਿਉਂਕਿ ਉਹ ਸਾਰੀ ਸ਼ੈੱਡ ਪਈ ਹੋਈ ਹੈ। ਇਹਨਾਂ ਤਸਵੀਰਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਸ਼ੈੱਡ ਦੇਖ ਸਕਦੇ ਹੋ ਜਿਹੜੀ ਸ਼ੈੱਡ ਪਈ ਹੋਈ ਹੈ। ਇਹ ਖਾਸ ਤੌਰ ਤੇ ਸ਼ਰਧਾਲੂਆਂ ਦੀ ਸੁਵਿਧਾ ਦੇ ਵਾਸਤੇ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਨਾ ਆਵੇ, ਕੋਈ ਜੇਕਰ ਮੀਂਹ ਛਿਟਕਣੀ ਵੀ ਆਉਂਦਾ ਤਾਂ ਉਹਦੇ ਵਿੱਚ ਵੀ ਉਹ ਆਰਾਮ ਦੇ ਨਾਲ ਦਰਸ਼ਨ ਮੇਲੇ ਕਰ ਸਕਣ, ਆਰਾਮ ਦੇ ਨਾਲ ਆਪਣੀ ਯਾਤਰਾ ਜਿਹੜੀ ਉਹ ਕਰ ਸਕਣ। ਤਾਂ ਇਹ ਬਾਣ ਗੰਗਾ ਤਾਂ ਜਿਹੜਾ ਲੰਗਰ ਹਾਲ ਹੈ ਉਹਦੇ ਵਿਚਕਾਰ ਵਾਲੀ ਇਹ ਜਗ੍ਹਾ ਹੈਗੀ ਹੈ ਜਿੱਥੇ ਲੈਂਡ ਸਲਾਈਡਿੰਗ ਹੋਈ ਤੇ ਉਸ ਤੋਂ ਬਾਅਦ ਪੱਥਰ ਡਿੱਗਦੇ ਨੇ। ਪੱਥਰ ਡਿੱਗਣ ਦੇ ਕਰਕੇ ਜਿਹੜੇ ਸ਼ਰਧਾਲੂ ਸੀ, ਦੱਸਿਆ ਜਾ ਰਿਹਾ ਕਿ 3 ਤੋਂ 4 ਸ਼ਰਧਾਲੂ ਜਿਹੜੇ ਨੇ ਉਹ ਹੇਠਾਂ ਵੀ ਆ ਜਾਂਦੇ ਨੇ ਸ਼ੈੱਡ ਟੁੱਟਣ ਦੇ ਕਰਕੇ। ਸ਼ੈੱਡ ਦੇ ਹੇਠਾਂ ਜਦੋਂ ਆਏ ਤਾਂ ਮੌਕੇ ਤੇ ਉਹਨਾਂ ਨੂੰ Rescue ਕੀਤਾ ਗਿਆ, ਮੌਕੇ ਤੇ ਰੈਸਕਿਊ ਟੀਮ ਬੁਲਾਈ ਗਈ। ਔਰ ਇੱਥੋਂ ਤੱਕ ਕਿ ਤੁਹਾਨੂੰ ਦੱਸ ਦਈਏ, ਇਸ ਏਰੀਏ ਦੇ ਵਿੱਚ ਸਾਡੇ ਫੌਜੀ ਜਵਾਨ ਵੀ ਲੱਗੇ ਹੁੰਦੇ ਨੇ ਖਾਸ ਤੌਰ ਤੇ, ਕਿਉਂਕਿ ਇਹ ਜੰਮੂ ਕਟੜਾ ਵਾਲਾ ਏਰੀਆ ਹੈਗਾ। ਸੋ ਇੱਥੇ BSF ਸੁਰੱਖਿਆ ਜਿਹੜੀ ਹੈ ਉਹ ਲੱਗੀ ਹੁੰਦੀ ਹੈ, ਆਰਮੀ ਦੇ ਜਵਾਨ ਵੀ ਲੱਗੇ ਹੁੰਦੇ ਨੇ। ਤਾਂ ਉਹਨਾਂ ਦੇ ਵੱਲੋਂ ਬੜੀ ਤੇਜ਼ੀ ਦੇ ਨਾਲ ਜਿਹੜਾ ਇਸ ਸ਼ੈੱਡ ਨੂੰ ਪਰਾਂ ਕੀਤਾ ਗਿਆ, ਮਲਬੇ ਨੂੰ ਹਟਾਇਆ ਗਿਆ ਔਰ ਪੱਥਰਾਂ ਦੇ ਹੇਠੋਂ, ਮਲਬੇ ਦੇ ਹੇਠੋਂ ਜਿਹੜੇ 3 ਤੋਂ 4 ਲੋਕ ਦੱਸਿਆ ਜਾ ਰਿਹਾ ਹੈ ਸ਼ਰਧਾਲੂ ਜਿਹੜੇ ਫਸੇ ਹੋਏ ਸੀ, ਉਹਨਾਂ ਨੂੰ ਕੱਢਿਆ ਗਿਆ ਹੈ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਲੈਂਡ ਸਲਾਈਡਿੰਗ ਹੋਣ ਦੇ ਨਾਲ, ਜ਼ਮੀਨ ਖਿਸਕਣ ਦੇ ਨਾਲ ਉੱਪਰੋਂ ਪੱਥਰ ਡਿੱਗੇ, ਵੱਡੇ ਵੱਡੇ ਪੱਥਰ ਜਿਹੜੇ ਹੈ ਉਹ ਸ਼ੈੱਡ ਦੇ ਉੱਪਰ ਡਿੱਗ ਗਏ ਤੇ ਉਹ ਸਾਰੀ ਸ਼ੈੱਡ ਜਿਹੜੀ ਹੈ ਟੁੱਟ ਚੁੱਕੀ ਹੈ, ਜਿਸ ਤੋਂ ਬਾਅਦ ਇਹ ਸ਼ੈੱਡ ਜਿਹੜੀ ਹੈ ਸ਼ਰਧਾਲੂਆਂ ਤੇ ਜਾ ਡਿੱਗਦੀ ਹੈ। 3 ਤੋਂ 4 ਲੋਕ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਹੇਠਾਂ ਦੱਬੇ ਜਾ ਚੁੱਕੇ ਸੀ, ਜਿਨ੍ਹਾਂ ਨੂੰ Rescue ਕੀਤਾ ਗਿਆ ਹੈ, ਹੇਠੋਂ ਕੱਢਿਆ ਗਿਆ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਹੋਰ ਵੀ ਮੌਕੇ ਤੇ ਟੀਮਾਂ ਪਹੁੰਚੀਆਂ ਹੋਈਆਂ ਨੇ, ਸਿਹਤ ਵਿਭਾਗ ਦੀਆਂ ਵੀ, ਰੈਸਕਿਊ ਟੀਮਾਂ ਵੀ, ਕਿ ਕੋਈ ਹੋਰ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰੀ। ਤਾਂ ਕਿ ਅਸੀਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੋ ਜਿਹੜੇ ਲੋਕ ਜਾਂਦੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਉਹ ਜਗ੍ਹਾ ਹੈ ਬਾਣ ਗੰਗਾ ਤੇ ਲੰਗਰ ਹਾਲ ਦੇ ਵਿਚਕਾਰ ਵਾਲੀ ਜਿੱਥੋਂ ਅਸੀਂ ਚੜ੍ਹਾਈ ਚੜ੍ਹਦੇ ਹਾਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਨੂੰ, ਤਾਂ ਚੜ੍ਹਾਈ ਚੜ੍ਹਦੇ ਸਮੇਂ ਇਹ ਉਹ ਵਾਲੀ ਜਗ੍ਹਾ ਹੈ ਜਿੱਥੇ ਪੱਥਰ ਟੁੱਟ ਕੇ ਡਿੱਗੇ, ਸ਼ੈੱਡ ਦੇ ਉੱਪਰ ਡਿੱਗੇ ਤੇ ਸ਼ੈੱਡ ਸਾਰੀ ਟੁੱਟ ਗਈ, ਸ਼ਰਧਾਲੂਆਂ ਤੇ ਡਿੱਗੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ ਹੈ। ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਕੰਮ ਵੀ ਚੱਲ ਰਿਹਾ ਹੈ ਕਿ ਜਲਦੀ ਤੋਂ ਇਸ ਨੂੰ ਠੀਕ ਕੀਤਾ ਜਾਵੇ, ਕਲੀਅਰ ਕੀਤਾ ਜਾਵੇ, ਕਿਉਂਕਿ ਆਮਦ ਹੁੰਦੀ ਹੈ ਸੰਗਤਾਂ ਦੀ, ਸੰਗਤਾਂ ਨੇ ਦਰਸ਼ਨ ਦਿਦਾਰੇ ਕਰਨੇ ਹੁੰਦੇ ਆ। ਤਾਂ ਇਹ ਵੱਡੀ ਘਟਨਾ ਜਿਹੜੀ ਉਹ ਵਾਪਰੀ ਹੈਗੀ ਆ। ਤਸਵੀਰਾਂ ਅਸੀਂ ਤੁਹਾਨੂੰ ਕਟੜਾ ਤੋਂ ਦਿਖਾ ਰਹੇ ਹਾਂ ਮਾਂ ਵੈਸ਼ਨੋ ਦੇਵੀ ਦਰਬਾਰ ਦੀਆਂ, ਜਿੱਥੇ ਲੈਂਡ ਸਲਾਈਡਿੰਗ ਹੋਈ ਹੈ। ਲੈਂਡ ਸਲਾਈਡਿੰਗ ਦੇ ਨਾਲ